ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪੰਜਵਾਂ। ਨਰਕ ਘੋਰ ਬਹੁ ਦੁਖ ਘਣੇ, ਅਕਿਰਤ ਘਣਾ ਕਾ ਥਾਨ। ਤਿਨ ਪ੍ਰਭ ਮਾਰੇ ਨਾਨਕ, ਹੋਏ ਹੋਏ ਮੋਏ ਹਰਾਮ। ਮਹੱਲਾ ਪੰਜਵਾਂ। ਅਵਖਦ ਸਭੇ ਕੀਤੇ ਅਨ, ਨਿੰਦਕ ਕਾ ਦਾਰੂ ਨਾਹੀ। ਆਪ ਭੁਲਾਏ ਨਾਨਕਾ, ਪਚ ਪਚ ਜੋਨੀ ਪਾਹੀ। ਪੌੜੀ ਮਹੱਲਾ ਪੰਜਵਾਂ। ਤੁਸ ਦਿੱਤਾ ਪੂਰੈ ਸਤਿਗੁਰੂ, ਹਰ ਧਨ ਸੱਚ ਅਖੁੱਟ। ਸਭ ਅੰਦੇਸੇ ਮਿਟ ਗਏ, ਜਮ ਕਾ ਭਉ ਛੁੱਟ। ਕਾਮ ਕ੍ਰੋਧ ਬੁਰਿਆਈਆਂ, ਸੰਗ ਸਾਧੂ ਤੁੱਟ। ਵਿਣ ਸੱਚੇ ਦੂਜਾ ਸੇਵੰਦੇ, ਹੋਇ ਮਰਸਣ ਬੁੱਟ। ਨਾਨਕ ਕੋ ਗੁਰ ਬਖਸ਼ਿਆ, ਨਾਮੈ ਸੰਗ ਜੁਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਊਚ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਤਿ ਸੰਗਤ ਜੀਓ, ਆਓ ਜੋ LadiwarVichar ਚੱਲ ਰਹੀ ਹੈ, ਧੰਨ ਧੰਨ ਗੁਰੂ ਰਾਮਦਾਸ ਦੀ ਮੁਬਾਰਕ ਰਚਨਾ ਤੋਂ ਉਚਾਰਨ ਕੀਤਾ ਹੋਇਆ। ਇਹ ਗੌੜੀ ਕੀ ਵਾਰ ਦਾ ਲੜੀਵਾਰ ਦਾ 29 ਨੰਬਰ ਸ਼ਬਦ ਹੈ, ਜੋ ਕਿ ਧੰਨ ਗੁਰੂ ਅਰਜਨ ਦੇਵ ਜੀ ਦਾ ਉਚਾਰਨ ਕੀਤਾ ਹੋਇਆ ਹੈ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 315 ਅੰਗ ਤੇ ਸੁਸ਼ੋਭਿਤ ਹੈ। ਅੱਜ ਨਿੰਦਕ ਦਾ, ਜੋ ਕਿ ਪਹਿਲਾਂ ਵੀ ਸ਼ਬਦ ਚੱਲ ਰਹੇ ਸਨ, ਭਾਵ ਰਹਿੰਦੇ ਖੁੰਦੇ ਨਿੰਦਕ ਆਪ ਮਾਰੇ ਕਰ ਆਪੇ ਆਹਰ, ਸੰਤ ਸਹਾਇ ਨਾਨਕਾ ਵਰਤੈ ਸਭ ਜਾਹਰ। ਨਿੰਦਕ ਦੀ ਹੀ ਗੱਲ ਕਰਦਿਆਂ ਹੋਇਆਂ ਕੀ ਹੈ ਨਿੰਦਕ ਦਾ ਹਾਲ, ਉਹਦੇ ਅੱਗੇ ਪੂਰੇ ਅੱਗੇ ਵੀ ਹੋਰ 5-7 ਸ਼ਬਦਾਂ ਤੱਕ ਚੱਲੇਗਾ। ਵਿਚਾਰ ਨਾਲ ਜੁੜੀਏ। ਸ਼ਲੋਕ ਮਹੱਲਾ ਪੰਜਵਾਂ। ਨਰਕ ਘੋਰ ਬਹੁ ਦੁਖ ਘਣੇ, ਅਕਿਰਤ ਘਣਾ ਕਾ ਥਾਣ। ਨਰਕ ਘੋਰ ਬਹੁ ਦੁੱਖ ਘਣੇ, ਕਹਿੰਦੇ ਜਿਹੜਾ ਅਕਿਰਤ ਘਣ ਹੈ, ਅਕਿਰਤ ਘਣ ਕਿਹਨੂੰ ਕਹਿ ਲਈਏ? ਮਨਮੁਖ ਨੂੰ। ਜੇ ਕੋ ਬੋਲੇ ਸੱਚ ਕੂੜਾ ਚੱਲ ਜਾਵੇ, ਜੇ ਸਾਨੂੰ ਸੱਚ ਝੂਠਾ ਲੱਗਦਾ, ਸੱਚ ਦੇ ਨਾਲ ਜੇ ਸਾਨੂੰ ਗੁੱਸਾ ਆਉਂਦਾ, ਤੇ ਸਤਿਗੁਰੂ ਕਹਿੰਦੇ ਇਹਦਾ ਮਤਲਬ ਅਕਿਰਤ ਘਣ ਹੈ, ਮਨਮੁਖ ਹੈ। ਭਾਵ ਤੂੰ ਆਪ ਝੂਠਾ ਹੈ ਮਨੁੱਖਾ। ਇਸ ਲਈ ਨਰਕ ਘੋਰ ਬਹੁ ਦੁੱਖ ਘਣੇ, ਕਹਿੰਦੇ ਮਰੇ ਬਾਅਦ ਦੇ ਨਰਕ ਘੋਰ ਦੀ ਤਾਂ ਗੱਲ ਹੀ ਨਹੀਂ ਕੀਤੀ ਹੈ। ਇਸ ਸੰਸਾਰ 'ਚ ਰਹਿੰਦਿਆਂ ਮਨ ਕਰਕੇ ਉਹ ਬਹੁਤ ਘੋਰ ਨਰਕ 'ਚ ਪੈ ਜਾਂਦਾ ਹੈ। ਬਹੁਤ ਦੁੱਖ ਨੇ, ਬਹੁਤ ਵੱਡਾ ਦੁੱਖ ਸਹਿਣਾ ਪੈਂਦਾ ਹੈ। ਅਕਿਰਤ ਘਣਾ ਕਾ ਥਾਨ, ਇਹੋ ਜਿਹਾ ਥਾਨ ਮਨਮੁਖਾਂ ਦਾ ਹੈ।
ਤਿਨ ਪ੍ਰਭ ਮਾਰੇ ਨਾਨਕਾ ਹੋਏ ਹੋਏ ਮੋਏ ਹਰਾਮ। ਕਹਿੰਦੇ ਉਹਨਾਂ ਨੂੰ ਫਿਰ ਤਿਨ ਪ੍ਰਭ ਮਾਰੇ ਨਾਨਕਾ, ਹੇ ਨਾਨਕ, ਉਹਨਾਂ ਨੂੰ ਨਿਰੰਕਾਰ ਆਪ ਮਾਰ ਮਾਰਦਾ ਹੈ, ਆਪ ਤੰਗ ਕਰਦਾ ਹੈ। ਕਿਉਂਕਿ ਜਿਹਨਾਂ ਨੂੰ ਫਿੱਟ ਲਾਹਨਤ ਦੀ ਦਰਗਾਹ ਤੋਂ ਪੈ ਗਈ, ਇੰਜ ਕਹਿ ਲਈਏ ਜਿਹਨੂੰ ਬੇਦਖਲ ਮਾਂ-ਬਾਪ ਨੇ ਜਾਇਦਾਦ ਤੋਂ ਕਰ ਦਿੱਤਾ ਹੋਵੇ ਤੇ ਕਿਸੇ ਦੀ ਔਕਾਤ ਨਹੀਂ ਹੈ ਵੀ ਮਾਂ-ਬਾਪ ਤੋਂ ਪ੍ਰਾਪਰਟੀ ਦਵਾ ਸਕੇ। ਇਸੇ ਤਰ੍ਹਾਂ ਕਹਿੰਦੇ ਜਿਹਨੇ ਬੇਦਖਲ ਹੀ ਆਪਣੇ ਨਿਰੰਕਾਰ ਨੇ ਕਿਰਪਾ ਤੋਂ ਕਰ ਦਿੱਤਾ ਹੈ, ਉਹਨੂੰ ਨਿਰੰਕਾਰ ਦੀ ਨਜ਼ਰ ਦੇ ਹੇਠ ਕੋਈ ਲਿਆ ਨਹੀਂ ਸਕਦਾ। ਤੇ ਸਤਿਗੁਰੂ ਕਹਿੰਦੇ ਨੇ ਤਿੰਨ ਪ੍ਰਭ ਮਾਰੇ ਨਾਨਕ, ਐਸੇ ਮਨਮੁਖਾਂ ਨੂੰ, ਐਸੇ ਕਿਰਤਕਨਾਂ ਨੂੰ ਨਿਰੰਕਾਰ ਆਪ ਸਜ਼ਾ ਦਿੰਦਾ, ਕਿਉਂਕਿ ਉਹ ਅੰਦਰੋਂ ਸੁਖੀ ਨਹੀਂ ਹੁੰਦੇ ਕਦੇ ਵੀ, ਭੱਠੀ ਵਾਂਗ ਤਪਦੇ ਰਹਿੰਦੇ ਨੇ, ਚਾਹੇ ਜੇਠ ਹਾੜ ਸੌਰੀ ਚਾਹੇ ਪੋਹ ਦੀਆਂ ਰਾਤਾਂ ਵੀ ਕਿਉਂ ਨਾ ਆ ਜਾਣ, ਪਰ ਅੰਦਰੋਂ ਹਾੜ ਵਾਂਗ ਤਪਦੇ ਨੇ। ਕਿਸੇ ਨੂੰ ਈਰਖਾ ਖਾਣੀ, ਕਿਸੇ ਦੇ ਨਾਲ ਨਿੰਦਿਆ ਕਰਨੀ, ਚੁਗਲੀ ਕਰਨੀ, ਅੰਦਰੋਂ ਤਪਣ ਵਾਲੀ ਗੱਲ ਹੈ। ਸਤਿਗੁਰੂ ਕਹਿੰਦੇ ਤਿੰਨ ਪ੍ਰਭ ਮਾਰੇ ਨਾਨਕਾ ਹੋਏ ਹੋਏ ਮੋਏ ਹਰਾਮ। ਕਹਿੰਦੇ ਐਸਿਆਂ ਨੂੰ ਮਾਰ ਮਾਰ ਕੇ ਤੇ ਹਰਾਮ ਕਰ ਦਿੰਦਾ, ਦੁਖੀ ਕਰਦਾ ਹੈ। ਮਹੱਲਾ ਪੰਜਵਾਂ। ਅਵਖਦ ਸਭੇ ਕੀਤੇ ਅਣ ਨਿੰਦਕ ਕਾ ਦਾਰੂ ਨਾਹੀ। ਅਵਖਦ ਸਭੇ ਕੀਤੇ ਅਣ, ਸਾਰੇ ਅਵਖਦ ਭਾਵ ਦਾਰੂ ਦਿੱਤੇ ਨੇ, ਸਾਰਿਆਂ ਦਾ ਇਲਾਜ ਹੈ ਸਤਿਗੁਰੂ ਕੋਲ, ਪਰ ਨਿੰਦਕ ਕਾ ਦਾਰੂ ਨਹੀਂ, ਨਿੰਦਕ ਦੀ ਕੋਈ ਦਵਾਈ ਨਹੀਂ ਹੈ। ਨਿੰਦਾ ਕਰਮ ਪਰਮਲ ਧੋਵੈ, ਨਿੰਦਕ ਕਾ ਮੂੰਹ ਸਾਚੇ ਦਰਬਾਰ ਮੈਂ ਨਿੰਦਕ ਕਾ ਮੂੰਹ ਕਾਲਾ ਹੋਵਾ। ਤੇ ਕਹਿੰਦੇ ਨਿੰਦਕ ਦੀ ਤਾਂ ਹਾਮੀ ਵੀ ਨਹੀਂ ਕੋਈ ਭਰਦੇ, ਨਿੰਦਕ ਦੀ ਝੂਠੇ ਦੀ ਹਾਮੀ ਵੀ ਕੋਈ ਨਹੀਂ ਭਰਦਾ। ਸਤਿਗੁਰੂ ਕਹਿੰਦੇ ਭਾਈ ਅਵਖਦ ਸਭੇ ਕੀਤੇ ਹਨ, ਹੋਰ ਸਾਰੇ ਦੁੱਖਾਂ ਦਾ, ਰੋਗਾਂ ਦਾ, ਹੋਰਾਂ ਦਾ, ਬਿਮਾਰੀਆਂ ਦਾ ਇਲਾਜ ਸਤਿਗੁਰੂ ਕੋਲੇ ਹੈ, ਪਰ ਕਹਿੰਦੇ ਇੱਕ ਦਾ ਇਲਾਜ ਨਹੀਂ ਹੈ, ਨਿੰਦਕ ਕਾ ਦਾਰੂ ਨਾਹੀ। ਜਿਹਨੇ ਕਰਨੀ ਨਿੰਦਿਆ, ਕਹਿੰਦੇ ਉਹਦਾ ਲਾ ਇਲਾਜ ਹੈ, ਨਿੰਦਕ ਨਹੀਂ। ਤਾਂ ਤਾਂ ਬਾਬਾ ਕਬੀਰ ਸਾਹਿਬ ਕਹਿੰਦੇ ਨਿੰਦੋ ਨਿੰਦੋ ਲੋਕ ਮੋਕੋ ਨਿੰਦੋ ਨਿੰਦਾ ਜਨ ਕੋ ਖਰੀ ਪਿਆਰੀ। ਮੈਨੂੰ ਨਿੰਦਾ ਪਿਆਰੀ ਹੈ। ਨਿੰਦਕ ਇਸ ਤਰ੍ਹਾਂ ਕਹਿੰਦੇ ਜਿਵੇਂ ਸਾਬਣ ਕੱਪੜੇ ਦੀ ਮੈਲ ਕੱਢ ਕੇ ਬਾਹਰ ਮਾਰਦਾ, ਨਿੰਦਕ ਮੇਰੀ ਮੈਲ ਕੱਢ ਦਿੰਦਾ। ਕਰੋ ਨਿੰਦਾ, ਅਸੀਂ ਵੀ ਅਣਜਾਣ ਪੁਣੇ ਪਤਾ ਨਹੀਂ ਕਿੰਨੀਆਂ ਕੁ ਕਰ ਜਾਂਦੇ ਹਾਂ ਨਿੰਦਿਆ ਚੁਗਲੀ। ਸਤਿਗੁਰੂ ਬਚਾਉਣ ਆਪ ਕਿਰਪਾ ਕਰਕੇ। ਸਤਿਗੁਰੂ ਕਹਿੰਦੇ ਨੇ ਔਖਦ ਸਭੇ ਕੀਤੇ ਹਨ, ਸਾਰੇ ਦਵਾਈਆਂ ਹਨ, ਪਰ ਨਿੰਦਕ ਦੀ ਕੋਈ ਦਵਾਈ ਨਹੀਂ, ਲਾ ਇਲਾਜ ਬਿਮਾਰੀ ਹੈ ਨਿੰਦਕ। ਜਿਵੇਂ ਕਹਿ ਲਈਏ ਨਾ ਸ਼ੂਗਰ ਲਾ ਇਲਾਜ ਬਿਮਾਰੀ ਹੈ, ਕੈਂਸਰ ਲਾ ਇਲਾਜ, ਇਸੇ ਤਰ੍ਹਾਂ ਕਹਿੰਦੇ ਨਿੰਦਕ ਵੀ ਲਾ ਇਲਾਜ ਹੈ, ਉਹਦਾ ਕੋਈ ਇਲਾਜ ਨਹੀਂ ਹੈ। ਆਪ ਭੁਲਾਏ ਨਾਨਕਾ ਪਚ ਪਚ ਜੋਨੀ ਪਾਏ।
ਫਿਰ ਕਹਿੰਦੇ ਨਿਰੰਕਾਰ ਆਪ ਉਹਦੀ ਮੱਤ ਖਤਮ ਕਰ ਦਿੰਦਾ, ਭੁਲਾ ਦਿੰਦਾ ਹੈ। ਪਚ ਪਚ ਜੋਨੀ ਪਾਏ ਜੰਮ ਜੰਮ ਕੇ ਮਰ ਮਰ ਕੇ ਫਿਰ ਜੂਨਾਂ 'ਚ ਪੈਂਦਾ। ਜੰਮ ਜੰਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਇਸਲਾਮ ਬਹੁਤ ਲੰਬੀ ਸਜ਼ਾ ਹੈ। ਕਹਿੰਦੇ ਪਤਾ ਨਹੀਂ ਕਿੰਨੇ ਜਨਮ ਮਾਤਾ ਦੇ ਉਦਰ 'ਚ ਖਿਰ ਜਾਏਗਾ, ਕਿੰਨੇ ਜਨਮ ਮਿੱਟੀ 'ਚ ਜੰਮੇਗਾ, ਕਿੰਨੇ ਜਨਮ ਰੇਤਾ 'ਚ ਜੰਮੇਗਾ, ਕਿੰਨੇ ਜਨਮ ਤੂੰ ਪਾਣੀ 'ਚ ਜੰਮੇਗਾ। ਕਹਿੰਦੇ ਕੋਈ ਪਤਾ ਨਹੀਂ, ਕੋਈ ਨਹੀਂ ਦੱਸ ਸਕਦਾ। ਇਸੇ ਲਈ ਸਤਿਗੁਰੂ ਨੇ ਬਾਰ-ਬਾਰ ਕਿਹਾ, ਕਹਿੰਦੇ ਉਹਦੀਆਂ ਚੀਜ਼ਾਂ ਉਹ ਨਿਰੰਕਾਰ ਜਾਣਦਾ ਹੈ, ਜ਼ਿਆਦਾਤਰ ਖੁਦ ਦਾ ਪ੍ਰੈਕਟੀਕਲ ਹੈ ਲਾਈਫ ਦਾ, ਕਿਉਂਕਿ ਕਿਸੇ ਦੀ ਕਹੀ ਕੁਹਾਈ ਸੁਣੀ ਸੁਣਾਈ ਗੱਲ ਤੇ ਵਿਸ਼ਵਾਸ ਕਰਨਾ ਫਿਤਰਤ ਨਹੀਂ ਦੱਸਦੀ। ਸਤਿਗੁਰੂ ਦੀ ਬਾਣੀ ਐਸੀ ਹੈ, ਕਹਿੰਦੇ ਆਪ ਪੜ੍ਹੋ ਤੇ ਆਪਣੀ ਜ਼ਿੰਦਗੀ 'ਚ ਕਰੋ, ਜਦੋਂ ਪੜ੍ਹੋਗੇ ਤੇ ਆਪਣੇ ਆਪ ਪ੍ਰੈਕਟੀਕਲ ਮਿਲਣੇ ਸ਼ੁਰੂ ਹੋ ਜਾਣਗੇ ਗੁਰਬਾਣੀ 'ਚੋਂ। ਜਦੋਂ ਗੁਰੂ ਦੀ ਹਜ਼ੂਰੀ ਵਿੱਚ ਅਸੀਂ ਗੁਰੂ ਦੀ ਗੱਲ ਮੰਨ ਲੈਂਦੇ ਹਾਂ ਨਾ, ਤੇ ਅਸੀਂ ਦੇਖ ਸਕਦੇ ਹਾਂ ਗੁਰੂ ਦੇ ਗਿਆਨ ਦਾ ਚਸ਼ਮਾ ਲੱਗ ਜਾਂਦਾ ਹੈ, ਸਾਰਾ ਭਾਣਾ ਵਾਪਰਦਾ ਦਿਖਦਾ ਸਾਨੂੰ ਸਾਫ਼, ਕੀ ਕਿਹਦੇ ਨਾਲ ਕੀ ਹੋ ਰਿਹਾ। ਕਿਉਂਕਿ ਕਬੀਰ ਮਾਟੀ ਕੇ ਹਮ ਪੁੱਤਰੇ ਮਾਨਸ ਰੱਖਿਓ ਨਾਉ, ਚਾਰ ਦੇ ਉਸਕੇ ਪਾਉ ਨੇ ਬੜ ਬੜ ਹੁੰਦਾ ਠਾਓ। ਕਹਿੰਦੇ ਸਾਰਾ ਦੌੜਦਾ ਦਿਖਦਾ ਜਗਤ, ਸਾਰਾ ਕੁਝ ਯਾਦ ਰਹਿੰਦਾ, ਇੱਕ ਮਰਨਾ ਨਹੀਂ ਮਨੁੱਖ ਨੂੰ ਯਾਦ ਸਾਰੀ ਉਮਰ। ਇਹੀ ਸਤਿਗੁਰੂ ਕਹਿੰਦੇ ਨੇ, ਕਹਿੰਦੇ ਐਸੇ ਮਨੁੱਖ ਜਿਹੜੇ ਨਿੰਦਿਆ ਕਰਦੇ ਨੇ ਜੰਮਣ ਮਰਨ ਚ ਪੈ ਜਾਂਦੇ, ਕਈ ਜੂਨਾਂ ਕੋ ਪਤਾ ਨਹੀਂ ਕਿੰਨੇ ਕੁ ਕਰੋੜਾਂ ਅਰਬਾਂ ਯੁੱਗ ਨਿਕਲ ਜਾਂਦੇ ਨੇ। ਪੌੜੀ ਮਹੱਲਾ ਪੰਜਵਾਂ। ਤੁਸ ਦਿੱਤਾ ਪੂਰੇ ਸਤਿਗੁਰ, ਹਰ ਧਨ ਸੱਚ ਅਖੁੱਟ। ਤੁਸ ਦਿੱਤਾ ਪੂਰੇ ਸਤਿਗੁਰੂ, ਕਹਿੰਦੇ ਜਿਹਨੂੰ ਸਤਿਗੁਰੂ ਨੇ ਹੀ ਸੌਂਪ ਦਿੱਤਾ, ਪੂਰੇ ਸਤਿਗੁਰੂ ਨੇ ਜਿਹੜਾ ਸੌਂਪ ਦਿੱਤਾ ਕਿ ਹਰ ਧਨ ਸੱਚ ਅਖੁੱਟ, ਹਰੀ ਦਾ ਸੱਚਾ ਨਾ ਖਤਮ ਹੋਣ ਵਾਲਾ ਅਖੁੱਟ, ਨਾ ਖੰਡਨ ਹੋਣ ਵਾਲਾ ਧਨ ਹੀ ਸੌਂਪ ਦਿੱਤਾ। ਫਿਰ ਕਹਿੰਦੇ ਭਾਈ ਐਸਿਆਂ ਦਾ ਦੱਸਣਾ ਕਰੋ, ਫਿਰ ਉਹਦਾ ਬਾਲ ਵਿੰਗਾ ਕੌਣ ਕਰ ਸਕਦਾ ਹੈ? ਜਿਹਦੀ ਨਾਮ ਹੀ ਪ੍ਰੋਪਰਟੀ ਮਾਂ ਬਾਪ ਲਗਾ ਦੇਵੇ ਤੇ ਉਹਨੂੰ ਕੋਈ ਤੋੜਨੀਆਂ ਨਹੀਂ ਹੈ। ਤੇ ਸਤਿਗੁਰੂ ਕਹਿੰਦੇ ਨੇ ਜਿਹਨੂੰ ਸਤਿਗੁਰੂ ਨੇ ਗਿਆਨ ਹੀ ਅਖੁੱਟ ਭੰਡਾਰਾ ਦੇ ਦਿੱਤਾ ਹੈ, ਨਾ ਕੋਈ ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ ਭਾਏ ਨਾ ਸਕੈ ਜਲ ਹੈ, ਐਸਾ ਗਿਆਨ ਦੇ ਦਿੱਤਾ ਹੈ, ਜਲ ਡੋਬ ਨਹੀਂ ਸਕਦਾ, ਪਾਣੀ ਰੋੜ ਨਹੀਂ ਸਕਦਾ, ਹਵਾ ਉਡਾ ਨਹੀਂ ਸਕਦੀ। ਕਹਿੰਦੇ ਫਿਰ ਉਹਦਾ ਵਾਲ ਵਿੰਗਾ ਵੀ ਨਹੀਂ ਹੋ ਸਕਦਾ। ਸਭ ਅੰਦੇਸੇ ਮਿਟ ਗਏ ਜਮ ਕਾ ਭਉ ਛੁੱਟ। ਫਿਰ ਉਹਦੇ ਸਾਰੀਆਂ ਅੰਦੇਸ਼ੇ ਖਤਮ ਹੋ ਜਾਂਦੇ ਨੇ, ਸੰਸੇ ਖਤਮ ਹੋ ਜਾਂਦੇ ਨੇ, ਜਮ ਕਾ ਭਉ ਛੁੱਟ, ਜਮਾਂ ਦੇ ਡਰ ਵੀ ਖਤਮ ਹੋ ਜਾਂਦਾ ਹੈ। ਸਾਡੇ ਅੰਦਰ ਰਹਿੰਦਾ ਹੈ। ਮਰਨਾ ਕਿਸੇ ਨੇ ਕਿਹਾ ਵੀ ਮੈਂ ਮਰਨਾ? ਜੇ ਕੋ ਮੰਗੈ ਸਭ ਕੋ ਮੰਗੈ ਸੁੱਖ, ਸੁੱਖ ਮੰਗੈ ਦੁੱਖ ਆਗਲ ਹੋਏ। ਹਰ ਕੋਈ ਕਹਿੰਦਾ ਮੈਂ ਸੁਖੀ ਰਵਾਂ, ਮੈਂ ਅਮਰ ਰਵਾਂ। ਕਿਸੇ ਨੇ ਕਿਹਾ ਵੀ ਮਾਲਕਾ ਮੈਨੂੰ ਚੱਕ ਲੈ? ਨਹੀਂ।
ਸਤਿਗੁਰੂ ਇਹੀ ਸਮਝਾ ਰਹੇ ਨੇ, ਕਹਿੰਦੇ ਜਿਹੜਾ ਨਿਰੰਕਾਰ ਦਾ ਗੁਰਮੁਖ ਬਣ ਜਾਂਦਾ ਹੈ, ਨਿਰੰਕਾਰ ਦੀ ਜਿਹਦੇ ਤੇ ਨਜ਼ਰ ਸਵੱਲੀ ਹੋ ਜਾਂਦਾ ਹੈ, ਨਿਰੰਕਾਰ ਉਸਨੂੰ ਆਪਣਾ ਨਾਮ ਦਾ ਖਜ਼ਾਨਾ ਵੀ ਅਖੁੱਟ ਦੇ ਦਿੰਦਾ, ਸਾਰੇ ਅੰਦੇਸੇ ਵੀ ਮਿਟਾ ਦਿੰਦਾ, ਇੱਥੇ ਤੱਕ ਕਿ ਮੌਤ ਦਾ ਡਰ ਵੀ ਮੁਕਾ ਦਿੰਦਾ, ਜਿਵੇਂ ਭਾਈ ਤਾਰੂ ਸਿੰਘ ਦਾ ਮੁਕਾਇਆ ਸੀ, ਬਾਬਾ ਬੰਦਾ ਸਿੰਘ ਬਹਾਦਰ ਦਾ ਮੁਕਾਇਆ ਸੀ। ਕਾਮ ਕ੍ਰੋਧ ਬੁਰਿਆਈਆਂ ਸੰਗ ਸਾਧੂ ਟੁੱਟ। ਫਿਰ ਜਦੋਂ ਸਤਿਗੁਰੂ ਦੀ ਨਜ਼ਰ ਸਵੱਲੀ ਹੋ ਗਈ, ਫਿਰ ਕਾਮ ਕ੍ਰੋਧ ਦੇ ਪੰਜ ਚੋਰ ਵੀ ਇਹਦੇ ਕਹਿਣੇ 'ਚ ਬਣ ਜਾਂਦੇ ਨੇ, ਇਹਦੇ ਕਹਿ ਸਲਾਹਕਾਰ ਬਣ ਜਾਂਦੇ ਨੇ, ਬੁਰਿਆਈਆਂ ਭੈੜੀਆਂ ਮੱਤਾਂ ਵੀ ਛੱਡ ਦਿੰਦਾ ਹੈ। ਸੰਗ ਸਾਧੂ ਟੁੱਟ, ਕਹਿੰਦੇ ਸਾਧੂ ਭਾਵ ਗੁਰੂ ਦੀ ਸੰਗ 'ਚ ਜੁੜ ਜਾਂਦਾ ਹੈ। ਤੇ ਕਹਿੰਦੇ ਇਹਦਾ ਮਤਲਬ ਜੇ ਸਤਿਗੁਰੂ ਦੀ ਨਜ਼ਰ ਸਵੱਲੀ ਨਹੀਂ ਤੇ ਸਾਡੇ ਅੰਦੇਸੇ ਵੀ ਕਾਇਮ ਨੇ, ਜਮਾਂ ਦਾ ਡਰ ਵੀ ਕਾਇਮ ਹੈ, ਤੇ ਸਤਿਗੁਰੂ ਦੀ ਜੇ ਨਜ਼ਰ ਸਵੱਲੀ ਨਹੀਂ ਤੇ ਅਸੀਂ ਮਨ ਦਾ ਟਿਕਾਅ ਹੀ ਨਹੀਂ ਪਾ ਸਕਦੇ। ਜੇ ਸਤਿਗੁਰੂ ਦੀ ਨਜ਼ਰ ਸਵੱਲੀ ਨਹੀਂ, ਇਹਦਾ ਮਤਲਬ ਅਸੀਂ ਨਿੰਦਕ ਹਾਂ, ਨਿੰਦਿਆ ਵੀ ਕਰਦੇ ਹਾਂ, ਚੁਗਲੀ ਵੀ ਕਰਦੇ ਹਾਂ, ਬੇਈਮਾਨੀ ਵੀ ਕਰਦੇ ਹਾਂ, ਪਰ ਨਜ਼ਰ ਸਵੱਲੀ ਹੋਵੇ ਫਿਰ ਇਹ ਸਾਰਾ ਕੁਝ ਛੁੱਟ ਜਾਂਦਾ ਹੈ। ਵਿਣ ਸੱਚੇ ਦੂਜਾ ਸੇਵਦੇ ਹੋਏ ਮਰਸਣ ਬਟ, ਉਹਨਾਂ ਦੀ ਫਿਤਰਤ ਐਸੀ ਬਣ ਜਾਂਦੀ ਹੈ, ਵਿਣ ਸੱਚੇ ਦੂਜਾ ਸੇਵਦੇ, ਉਹ ਇਸ ਤਰ੍ਹਾਂ ਹੋ ਜਾਂਦੇ ਨੇ ਜੇ ਆਪਣੇ ਗੁਰੂ ਨੂੰ ਛੱਡ ਕੇ ਕਿਸੇ ਨੂੰ ਸੇਵਦੇ ਨੇ ਤੇ ਕਹਿੰਦੇ ਮਰੇ ਬਰਾਬਰ ਨੇ, ਕਿਉਂਕਿ ਆਖਾਂ ਜੀਵਾਂ ਵਿਸਰੈ ਮਰ ਜਾਉ। ਨਿਰੰਕਾਰ ਤੇਰਾ ਨਾਮ ਜਪਦਾ ਤਾਂ ਮੈਂ ਜਿਉਂਦਾ, ਨਾਮ ਨਹੀਂ ਜਪਦਾ ਤਾਂ ਮੈਂ ਮਨ ਕਰਕੇ ਮਰ ਗਿਆ, ਮਨ ਕਰਕੇ ਮਰ ਗਿਆ। ਜਿੰਦਾ ਲਾਸ਼ਾਂ ਅਨੇਕਾਂ ਮਿਲ ਜਾਣਗੀਆਂ ਸਾਨੂੰ, ਕਿਉਂਕਿ ਦਾਸ ਦਾ ਨਹੀਂ, ਗੁਰੂ ਦੀ ਬਾਣੀ ਦਾ ਫਰਮਾਨ ਹੈ। ਨਾਨਕ ਕੋ ਗੁਰ ਬਖਸ਼ਿਆ ਨਾਮੈ ਸੰਗ ਜੁਟ। ਨਾਨਕ ਕੋ ਗੁਰ ਬਖਸ਼ਿਆ, ਨਾਨਕ ਤੇ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਸਤਿਗੁਰੂ ਨੇ ਬਖਸ਼ਿਸ਼ ਕੀਤੀ ਹੈ ਵੀ ਮੈਂ ਨਾਮ 'ਚ ਜੁੜ ਸਕਿਆ। ਇਹ ਨਹੀਂ ਕਿਹਾ ਵੀ ਮੈਂ ਜੁੜਿਆ, ਇਹ ਕਿਹਾ ਸਤਿਗੁਰੂ ਦੀ ਬਖਸ਼ਿਸ਼ ਦੇ ਨਾਲ ਜੁੜਿਆ, ਮੇਰੇ 'ਚ ਔਕਾਤ ਨਹੀਂ ਹੈ। ਕੋਈ ਮੇਰੇ ਵਰਗਾ ਕਹਿ ਦੇ ਨਹੀਂ ਮੈਂ ਅੰਮ੍ਰਿਤ ਵੇਲਾ ਸਾਂਭ ਲਿਆਂਗਾ, ਔਕਾਤ ਨਹੀਂ ਹੈ। ਨਜ਼ਰ ਉਹਦੀ ਸਵੱਲੀ ਚਾਹੀਦੀ ਹੈ ਤੇ ਉਹ 1 ਵਜੇ ਵੀ ਉਠਾਲ ਦਿੰਦਾ ਹੈ, ਤੇ ਜੇ ਨਜ਼ਰ ਭੈੜੀ ਹੋਵੇ ਤਾਂ ਦਿਨ ਦੇ 2 ਵੀ ਵੱਜ ਜਾਂਦੇ ਨੇ, ਉੱਠਣ ਨਹੀਂ ਦਿੰਦਾ। ਨਜ਼ਰ ਸਵੱਲੀ ਚਾਹੀਦੀ ਹੈ। ਤੇ ਕੱਲ੍ਹ ਨੂੰ ਸਾਨੂੰ ਤਪੇ ਦਾ ਦੱਸਣਗੇ ਜੋ ਕਿ ਨਿੰਦਕ ਹੈ, ਨਿੰਦਾ ਕਰ ਕਰਕੇ ਕਰ ਕਰਕੇ ਤਪਦਾ ਰਹਿੰਦਾ 24 ਘੰਟੇ, ਉਹ ਕਿਵੇਂ ਤਪਦਾ ਹੈ, ਕਿਹੋ ਜਿਹਾ ਹੁੰਦਾ ਹੈ, ਕਿਹਦੇ ਨਾਲ ਤੁਲਨਾ ਕੀਤੀ, ਕੱਲ੍ਹ ਨੂੰ ਸਾਨੂੰ ਸਮਝਾਣਾ ਕਰਨਗੇ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਧੰਨ ਗੁਰੂ ਨਾਨਕ ਸਾਹਿਬ ਦੇ ਦਰਬਾਰ ਦੀ ਪੱਲੇ ਜਾਣ ਕੇ ਪੱਲੇ ਬੰਨ੍ਹਣਾ, ਗੁਰੂ ਅਰਜਨ ਦੇਵ ਜੀ ਦੇ ਘਰ ਦੇ ਜਾਣ ਕੇ ਜ਼ਿੰਦਗੀ 'ਚ ਕਮਾਉਣਾ, ਵੱਧ ਘੱਟ ਬੋਲਿਆ ਦਾਸ ਦਾ ਨਾਲ ਚਿਤਾਰਦੇ ਹੋਏ ਸਾਧ ਸੰਗਤ ਦਿਓ ਸੀਸ, ਕਰੋ ਅਰਦਾਸ ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ fateh ਦਾ ਜਵਾਬ fateh ਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh।